ਨਮਸਕਾਰ, ਤੁਸੀਂ ਦੇਖ ਰਹੇ ਹੋ ਆਈ ਨਿਊਜ਼ ਪੰਜਾਬ, ਮੈਂ ਹਾਂ ਬਲਬੀਰ ਸਿੰਘ। ਅਸੀਂ ਅੱਜ ਪਹੁੰਚੇ ਹਾਂ ਪਿੰਡ ਮੌੜਾਂਵਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਤੇ ਜਿੱਥੇ ਗੁਰੂ ਗਿਆਨਨਾਥ ਜੀ ਮਹਾਰਾਜ ਨੇ 24 ਸਾਲ ਤਪ ਕੀਤਾ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸੰਤ ਬਾਬਾ ਭਜਨਨਾਥ ਜੀ, ਗੱਦੀ ਨਸ਼ੀਨ ਮੌੜਾਂ ਵਾਲਾ ਕਿਲਾ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਸੰਤ ਜੀ, ਜਿਹੜੀ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿਸ ਸੰਬੰਧ 'ਚ ਹੈ ਜੀ?
ਇਹ ਪਿਆਰੀ ਸਾਧ ਸੰਗਤ ਜੀ, ਮਹਾਰਾਜ ਸੱਚਖੰਡ ਨੂੰ ਗਏ ਸੀ, ਉਹਨਾਂ ਦੀ ਯਾਦਗਿਰੀ ਵਿੱਚ ਉਹਨਾਂ ਦੇ 30-40 ਸਾਲ ਹੋ ਗਏ ਸਾਨੂੰ ਉਹਨਾਂ ਦੀ ਪਾਲਕੀ ਨੂੰ ਕੱਢਦਿਆਂ ਨੂੰ। ਉਹਨਾਂ ਦਾ ਬਚਨ ਸੀ ਬਾਬੇ ਪ੍ਰਭਾਤ ਨਾਥ ਦਾ ਵੀ, ਉਹਨਾਂ ਨੂੰ ਪੁੱਛਿਆ ਵੀ ਗੁਰੂ ਗਿਆਨ ਨਾਥ ਦੀ ਪਾਲਕੀ ਕੱਢਿਆ ਕਰੀਏ? ਉਹਨਾਂ ਨੇ ਕਿਹਾ, ਨਹੀਂ, ਤਕੜੇ ਹੋ ਕੇ ਪਾਲਕੀ ਕੱਢਿਆ ਕਰੋ। ਮਹਾਰਾਜ ਜਦੋਂ ਸੱਚਖੰਡ ਗਏ ਆ, ਉਹਦਾ ਦਿਨ ਅੱਜ ਭਾਗਾਂ ਵਾਲਾ ਆ। ਪਿਆਰੀ ਸਾਧ ਸੰਗਤ ਜੀ, ਬੜੇ ਸ਼ੁਭ ਦਿਨ ਅੱਜ ਤੇ ਇੱਥੇ ਜਗ੍ਹਾ ਤੇ ਮਹਾਰਾਜ ਨੇ 24 ਸਾਲ ਤਪ ਕੀਤਾ, ਜੇਠ ਦੀਆਂ ਧੁੱਪਾਂ ਸਹੀਆਂ, ਭਗਵਾਨ ਵਾਲਮੀਕ ਮਹਾਰਾਜ ਨੂੰ ਇੱਥੇ ਪ੍ਰਗਟ ਕੀਤਾ।
ਸਾਡੇ ਨਾਲ ਜੁੜ ਚੁੱਕੇ ਨੇ ਸੰਤ ਮੇਘਨਾਥ ਜੀ। ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਅਸੀਂ ਸਾਰੀ ਸਾਧ ਸੰਗਤ ਗੁਰੂ ਗਿਆਨਨਾਥ ਮਹਾਰਾਜ ਜਨਮ ਸਥਾਨ ਡੇਰਾ ਮੌੜਾਂ ਵਾਲਾ ਕਿਲ੍ਹਾ, ਗੱਦੀ ਨਸ਼ੀਨ ਸੰਤ ਸਤਿਗੁਰੂ ਭਜਨਨਾਥ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜਿਹੜੀ ਪਾਲਕੀ ਸਾਹਿਬ ਦਾ ਪ੍ਰੋਗਰਾਮ ਹੋ ਰਿਹਾ ਹੈ, ਉਸ ਦੇ ਉੱਤੇ ਪੂਰੇ ਵਿਸ਼ਵ ਦੇ ਵਾਲਮੀਕਨ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਉਹਨਾਂ ਨਾਲ ਇੱਥੇ ਸਮੁੱਚਾ ਸੰਤ ਸਮਾਜ ਪਹੁੰਚਿਆ, ਸਤਿਗੁਰੂ ਜੋਗੀਨਾਥ ਜੀ, ਸੰਤ ਦਿਲਬਾਗਨਾਥ ਜੀ, ਸੰਤ ਸਾਹਿਬਨਾਥ ਜੀ ਅਤੇ ਹੋਰ ਸੰਗਤ ਤੇ ਸੰਦੀਪ ਜੰਡਿਆਲਾ ਜੀ, ਰਵੀ ਗਿੱਲ ਜੀ, ਸਮੂਹ ਸੰਗਤਾਂ ਅਤੇ ਸੰਸਥਾਵਾਂ ਦੇ ਆਗੂਕਾਰ ਇੱਥੇ ਪਹੁੰਚੇ ਨੇ। ਉਹਨਾਂ ਦੇ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਇਹਨਾਂ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ। ਪ੍ਰਭੂ ਵਾਲਮੀਕੀ ਜੀ ਦੇ ਚਰਨ ਦਾਸ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ।
ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਕਠਿਨ ਸਾਧਨਾ ਦੇ ਕੇ ਸਤਿਗੁਰੂ ਦਰਸ਼ਨ ਦਿੱਤੇ ਦਾਤਾ ਨੇ। ਭਰਦਵਾਜ ਮਾਂ ਭੀਲਣੀ ਵਾਂਗੂ ਰੱਖ ਲਈ ਲਾਜ ਵਿਧਾਤਾ ਨੇ।
ਰੱਖ ਲਈ ਲਾਜ ਵਿਧਾਤਾ ਨੇ।
ਕਠਿਨ ਸਾਧਨਾ ਦੇਖ ਕੇ ਸਤਿਗੁਰੂ ਦਰਸ਼ਨ ਦਿੱਤੇ ਦਾਤਾ ਨੇ। ਭਰਦਵਾਜ ਮਾਂ ਭੀਲਣੀ ਵਾਂਗੂ ਰੱਖ ਲਈ ਲਾਜ ਵਿਧਾਤਾ ਨੇ।
ਰੱਖ ਲਈ ਲਾਜ ਵਿਧਾਤਾ ਨੇ।
ਸਤਿਗੁਰੂ ਸਭ ਦੇ ਸਿਰ ਦੇ ਤਾਜ, ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨ ਨਾਥ, ਤੇਰੀ ਜੈ ਹੋਵੇ।
ਜੈ ਹੋਵੇ।
ਸੰਤਾਂ ਦੇ ਸੰਤ ਗੁਰੂ ਗਿਆਨ ਨਾਥ, ਤੇਰੀ ਜੈ
ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਜੰਗਲਾਂ ਵਿੱਚ ਅਲੋਪ ਸੀ ਤੀਰਥ, ਸਤਿਗੁਰੂ ਆਣ ਵਸਾਇਆ ਏ।
ਸਤਿਗੁਰ ਆਣ ਵਸਾਇਆ ਏ।
ਘਰ ਘਰ ਦੇ ਵਿੱਚ ਅਲਖ ਜਗਾ ਕੇ ਕੌਮ ਚ ਗਿਆਨ ਫੈਲਾਇਆ ਏ।
ਕੌਮ ਚ ਗਿਆਨ ਫੈਲਾਇਆ ਏ।
ਜੰਗਲਾਂ ਵਿੱਚ ਅਲੋਪ ਸੀ ਤੀਰਥ, ਸਤਿਗੁਰੂ ਆਣ ਵਸਾਇਆ ਏ। ਘਰ ਘਰ ਦੇ ਵਿੱਚ ਅਲਖ ਜਗਾ ਕੇ ਕੌਮ ਚ ਗਿਆਨ ਫੈਲਾਇਆ ਏ।
ਕੌਮ ਚ ਗਿਆਨ ਫੈਲਾਇਆ ਏ।
ਦਰਸ਼ਨ ਕਰ ਹੋ ਗਈ ਪੂਰੀ ਆਸ, ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨ ਨਾਥ, ਤੇਰੀ ਜੈ ਹੋਵੇ।
ਜੈ ਹੋਵੇ।
ਸੰਤਾਂ ਦੇ ਸੰਤ ਗੁਰੂ ਗਿਆਨ ਨਾਥ, ਤੇਰੀ ਜੈ
ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਬਿਨ ਨੇਤਰ ਤੋਂ ਜਾਣਿਆ ਸਭ ਕੁਝ, ਐਸਾ ਸਿਮਰਨ ਕੀਤਾ ਏ।
ਐਸਾ ਸਿਮਰਨ ਕੀਤਾ ਏ।
ਵਾਲਮੀਕੀ ਰੱਬ ਤੋਂ ਲੈ ਅੰਮ੍ਰਿਤ ਗਿਆਨ ਨਾਥ ਗੁਰਾ ਪੀਤਾ ਏ।
ਗਿਆਨ ਨਾਥ ਗੁਰਾਂ ਪੀਤਾ ਏ।
ਬਿਨ ਨੇਤਰ ਤੋਂ ਜਾਣਿਆ ਸਭ ਕੁਝ, ਐਸਾ ਸਿਮਰਨ ਕੀਤਾ ਏ। ਵਾਲਮੀਕੀ ਰੱਬ ਤੋਂ ਲੈ ਅੰਮ੍ਰਿਤ ਗਿਆਨ ਨਾਥ ਗੁਰਾ ਪੀਤਾ ਏ।
ਗਿਆਨ ਨਾਥ ਗੁਰਾਂ ਪੀਤਾ ਏ।
ਵਿੱਕੀ ਹੰਸ ਕਹੇ ਰੱਖ ਲੈ ਲਾਜ, ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨ ਨਾਥ, ਤੇਰੀ ਜੈ ਹੋਵੇ।
ਜੈ ਹੋਵੇ।
ਸੰਤਾਂ ਦੇ ਸੰਤ ਗੁਰੂ ਗਿਆਨ ਨਾਥ, ਤੇਰੀ ਜੈ
ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।